ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਲਗਾਤਾਰ ਚਰਚਾ ਵਿੱਚ ਹੈ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਪੰਜਾਬ ਦਾ ਸਮੁੱਚਾ ਸਿਸਟਮ, ਵਿਜੀਲੈਂਸ ਸਮੇਤ ਸਾਰੀਆਂ ਧਿਰਾਂ ਅਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਅਤੇ ਵੱਖ-ਵੱਖ ਪਾਰਟੀਆਂ ਇਸ ਗੱਲ ਨੂੰ ਇੱਕ ਸਿਆਸੀ ਮਸਲੇ ਵਜੋਂ ਪ੍ਰਚਾਰਨ ਤੇ ਪ੍ਰਸਾਰਨ ਦੇ ਯਤਨ ਕੀਤੇ ਜਾ ਰਹੇ ਨੇ, ਜਦ ਕਿ ਸੱਤਾਧਾਰੀ ਧਿਰ ਹੈ ਜਿਹੜੀ ਇਸ ਮਸਲੇ ਨੂੰ ਸੱਚਾਈ ਦੇ ਬਹੁਤ ਨੇੜੇ ਦੱਸਣ ਦਾ ਯਤਨ ਕਰ ਰਹੀ ਹੈ। ਅੱਜ ਅਰਸ਼ਦੀਪ ਸਿੰਘ ਕਲੇਰ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਤਰ੍ਹਾਂ ਨਾਲ ਕਾਨੂੰਨੀ ਸਲਾਹਕਾਰ ਨੇ ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੀ ਨੇ, ਉਹ ਬਿਕਰਮ ਸਿੰਘ ਮਜੀਠੀਆ ਦੇ ਪੇਜ ਤੋਂ ਇੱਕ ਵੀਡੀਓ ਰਿਕਾਰਡਿੰਗ ਪਾ ਕੇ ਉੱਤੇ ਸਵਾਲ ਨੇ ਜਿਹੜੇ ਖੜ੍ਹੇ ਕਰਦੇ ਨੇ। ਆਓ ਥੋੜ੍ਹੀ ਜਿਹੀ ਝਾਤ ਤੁਹਾਡੀ ਬਿਕਰਮ ਸਿੰਘ ਮਜੀਠੀਆ ਦੇ ਪੇਜ ਤੇ ਅਰਸ਼ਦੀਪ ਸਿੰਘ ਕਲੇਰ ਦੇ ਬਿਆਨ ਵੱਲ ਪਾਉਣ ਯਤਨ ਕਰੀਏ। ਅਰਸ਼ਦੀਪ ਸਿੰਘ ਕਲੇਰ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਆਪ ਪ੍ਰਧਾਨ ਅਮਨ ਅਰੋੜਾ ਅਤੇ ਕੌਮੀ ਕਨਵੀਨਰ ਆਪ ਅਰਵਿੰਦ ਕੇਜਰੀਵਾਲ ਲਗਾਤਾਰ ਝੂਠ ਬੋਲ ਰਹੇ ਨੇ। ਉਹ ਕਹਿੰਦੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬੇਹੱਦ ਪ੍ਰਚਾਰ ਕੀਤਾ ਜਾ ਰਿਹਾ ਹੈ। ਪਹਿਲੀ ਗੱਲ, ਅਰਸ਼ਦੀਪ ਸਿੰਘ ਕਲੇਰ ਕਹਿੰਦੇ ਨੇ, ਪਹਿਲੀ ਗੱਲ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਦੱਸ ਰਹੇ ਨੇ, ਜਦ ਕਿ ਹਕੀਕਤ ਵਿੱਚ ਅਜਿਹਾ ਨਹੀਂ। ਜਿਹੜਾ ਕੇਸ ਦਰਜ ਕੀਤਾ ਗਿਆ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਉਹ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲਿਆਂ ਦਾ ਹੈ। ਅਰਸ਼ਦੀਪ ਸਿੰਘ ਕਲੇਰ ਨੇ ਇਹ ਕਥਿਤ ਤੌਰ ਤੇ ਦੋਸ਼ ਨੇ ਜਿਹੜੇ ਲਾਏ ਨੇ ਤੇ ਸਾਹਮਣੇ ਲਿਆਂਦੇ ਨੇ ਤੱਥ। ਉਹ ਕਹਿੰਦੇ ਕਿ ਇੱਕ ਵੀ ਪਰਚਾ ਨਹੀਂ ਡਰੱਗ ਦਾ ਜਿਹੜਾ ਨਵਾਂ ਦਰਜ ਕੀਤਾ ਹੋਵੇ, ਸਾਰਾ ਕੁਝ ਆਮਦਨ ਤੋਂ ਵੱਧ ਜਾਇਦਾਦਾਂ ਦਾ ਹੈ। ਤੇ ਜਾਇਦਾਦਾਂ ਦੇ ਮਾਮਲੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਮਜੀਠੀਆ ਦੇ ਖਿਲਾਫ 29 ਮੋਬਾਈਲ ਮਿਲਣ ਦੀ ਗੱਲ ਕਰਦੇ ਆ, ਉਹ ਕਹਿੰਦੇ ਬਿਕਰਮ ਸਿੰਘ ਮਜੀਠੀਆ ਦੀ ਜੋ ਵਿਜੀਲੈਂਸ ਪਾਸ ਨੇ, ਉਹਨਾਂ ਦੀ ਫਰਦ ਜਾਮਾ ਤਲਾਸ਼ੀ ਪੜ੍ਹ ਕੇ ਵੇਖੀਏ ਤਾਂ ਉਹਦੇ ਵਿੱਚ ਕੀ ਮਿਲਿਆ? ਜ਼ੀਰੋ। ਉਹਦੇ ਵਿੱਚ ਕੁਝ ਵੀ ਦਰਜ ਨਹੀਂ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹ ਕਹਿੰਦੇ ਨੇ ਕਥਿਤ ਤੌਰ ਤੇ ਕਿ ਉਹ ਝੂਠ ਬੋਲ ਰਹੇ ਨੇ, 29 ਮੋਬਾਈਲ ਮਿਲੇ, ਦਿਖਾਏ ਹੀ ਨਹੀਂ ਗਏ। ਤੇ ਫਿਰ ਮੁੱਖ ਮੰਤਰੀ ਕਿਸ ਆਧਾਰ ਤੇ ਇਹ ਗੱਲ ਕਹਿੰਦੇ ਨੇ? ਇਹ ਕਹਿੰਦੇ ਸਰਕਾਰੀ ਵਕੀਲ ਵੀ ਕਿਤੇ ਨਹੀਂ ਕਹਿ ਰਹੇ ਕਿ ਡਰੱਗ ਦਾ ਮਾਮਲਾ ਹੈ, ਉਹ ਵੀ ਆਮਦਨ ਤੋਂ ਵੱਧ ਜਾਇਦਾਦਾਂ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ 29 ਮੋਬਾਈਲ ਬਿਲਕੁਲ ਝੂਠੀ ਗੱਲ। ਦੂਜੀ ਗੱਲ, ਸਰਾਇਆ ਇੰਡਸਟਰੀ ਇੱਕ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰਕ ਵਪਾਰ ਹੈ। ਸਰਾਇਆ ਇੰਡਸਟਰੀ ਵਿੱਚ ਕਲੇਰ ਕਹਿੰਦੇ ਨੇ ਕਿ 141 ਕਰੋੜ ਰੁਪਏ ਦੇ ਵਿਦੇਸ਼ੀ ਲੈਣ ਦੇਣ ਦੀ ਗੱਲ ਕਰਦੇ ਨੇ, 141 ਕਰੋੜ ਰੁਪਏ ਦੇ। ਉਹ ਕਹਿੰਦੇ ਪਹਿਲੀ ਗੱਲ ਕਿ ਬਿਕਰਮ ਸਿੰਘ ਮਜੀਠੀਆ ਨੇ ਸਰਾਇਆ ਇੰਡਸਟਰੀ ਤੋਂ ਬਹੁਤ ਦੇਰ ਪਹਿਲਾਂ ਅਸਤੀਫਾ ਦੇ ਦਿੱਤਾ ਸੀ, ਉਹ ਸਰਾਇਆ ਇੰਡਸਟਰੀ ਵਿੱਚ ਭਾਗੀਦਾਰ ਨਹੀਂ, ਉਹ ਕਹਿੰਦੇ ਨੇ ਕਲੇਰ ਸਾਹਿਬ।
ਉਹ ਕਹਿੰਦੇ ਨੇ ਕਿ ਇਸ ਇੰਡਸਟਰੀ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਪਰ ਫਿਰ ਵੀ ਸਰਕਾਰ ਸਰਾਇਆ ਇੰਡਸਟਰੀ ਵਿੱਚ 141 ਕਰੋੜ ਰੁਪਏ ਦੀ ਥਾਂ ਕੋਈ ਵੀ ਵਿਦੇਸ਼ੀ ਜਿਹੜਾ ਲੈਣ ਦੇਣਾ ਉਹਨੂੰ ਸਿੱਧ ਕਰਕੇ ਦਿਖਾਵੇ। ਬਿਲਕੁਲ ਕੋਈ ਗੱਲ ਹੀ ਹੈ ਨਹੀਂ। ਉਹ ਕਹਿੰਦੇ ਤੇ ਸਰਕਾਰ ਤੇ ਅੱਜ ਦੀ ਗੱਲ ਕਰਦੀ ਹੈ, ਅਸੀਂ 2007 ਤੋਂ 2025 ਦੀ ਗੱਲ ਵੀ 7 ਤੋਂ 25 ਤੱਕ 18 ਸਾਲ ਦੌਰਾਨ ਜੇ bikramsinghmajithia ਦਾ ਸਰਾਇਆ ਇੰਡਸਟਰੀ ਜਾਂ ਕੋਈ ਵਿਦੇਸ਼ੀ ਕਾਰੋਬਾਰ, ਵਿਦੇਸ਼ੀ ਲੈਣ ਦੇਣ ਦਾ ਕੋਈ ਵਾਹ ਵਾਸਤਾ ਵੀ ਹੋਵੇ ਤਾਂ ਸਰਕਾਰ ਸਿੱਧ ਕਰਕੇ ਦਿਖਾਵੇ। 540 ਕਰੋੜ ਰੁਪਏ ਦੀ ਉਹ ਕਹਿੰਦੇ ਗੱਲ ਕੀਤੀ ਜਾ ਰਹੀ ਹੈ। 540 ਕਰੋੜ ਰੁਪਏ ਦੇ ਮਾਮਲੇ bikramsinghmajithia ਦੇ ਖਿਲਾਫ, 540 ਕਰੋੜ ਰੁਪਏ ਦੀ ਜਾਇਦਾਦ, ਉਹ ਕਹਿੰਦੇ 1 ਰੁਪਈਏ ਦੀ ਜਾਇਦਾਦ ਇੱਦਾਂ ਦੀ ਜਿਹੜੀ ਬੇਨਾਮੀ ਹੋਵੇ ਸਿੱਧ ਕਰਕੇ ਸਰਕਾਰ ਦਿਖਾਵੇ। 540 ਕਰੋੜ ਅਦਾਲਤ ਦੇ ਵਿੱਚ ਹੁਣ ਤੱਕ ਸਰਕਾਰ ਕੁਝ ਨਹੀਂ ਕਰ ਸਕੀ, ਸਾਰਾ ਕੁਝ ਉਹ ਕਹਿੰਦੇ ਬਿਲਕੁਲ ਫਰਜ਼ੀ ਹੈ, ਅਜਿਹੀ ਕੋਈ ਗੱਲ ਹੀ ਨਹੀਂ ਹੈ। ਤੇ ਸਾਈਪਰਸ ਦੀ ਕੰਪਨੀ ਦੀ ਕਹਿੰਦੇ ਗੱਲ ਕੀਤੀ ਜਾ ਰਹੀ ਹੈ, ਸਾਈਪਰਸ ਦੀ ਅਜਿਹੀ ਕੋਈ ਕੰਪਨੀ ਨਹੀਂ, ਕੰਪਨੀ ਅਮਰੀਕਾ ਦੀ ਹੈ ਜਿਹਦੇ ਵਿੱਚ ਇੰਡੀਆ ਦੇ ਬਹੁਤ ਸਾਰੇ ਲੋਕ ਬਿਜ਼ਨਸ ਕਰਦੇ ਨੇ ਤੇ ਵਿਦੇਸ਼ੀ ਲੋਕ ਵੀ ਕਰਦੇ ਨੇ, ਬਹੁਤ ਸਾਰੇ ਦੇਸ਼ਾਂ ਨਾਲ ਸੰਬੰਧਿਤ ਇਹ ਕੰਪਨੀ ਹੈ ਜਿਹਦੇ ਵਿੱਚ 11.8 ਸ਼ੇਅਰ ਦੀ ਗੱਲ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੇ ਵਿੱਚ ਅਰਸ਼ਦੀਪ ਸਿੰਘ ਕਹਿੰਦੇ 1000 ਕਰੋੜ, 1000 ਏਕੜ ਦੀ ਗੱਲ ਜਿਹੜੀ ਕਰਦੀ ਹੈ ਸਰਕਾਰ, ਉਹ ਕਿੱਥੇ ਹੈ ਦੱਸੋ? ਕੀ ਹਿਮਾਚਲ ਦੇ ਵਿੱਚ ਕੋਈ ਸਰਕਾਰ ਨਹੀਂ? ਕੀ ਸਰਕਾਰ ਉੱਥੋਂ ਦੀ ਕਾਰਵਾਈ ਨਹੀਂ ਕਰਦੀ? ਇੰਨੀ ਜ਼ਮੀਨ ਖਰੀਦਣ ਵਾਲੇ ਦੇ ਖਿਲਾਫ ਇੰਨੀ ਜ਼ਮੀਨ ਖਰੀਦਣ ਦੀ ਇਜਾਜ਼ਤ ਕਿਸ ਨੇ ਦਿੱਤੀ ਹੈ? ਇਹ bikramsinghmajithia ਦੇ ਪੇਜ ਤੋਂ ਕਹਿੰਦੇ ਨੇ ਅਰਸ਼ਦੀਪ ਸਿੰਘ ਕਲੇਰ, ਉੱਥੇ ਇੱਕ ਵਿਸਵਾ ਵੀ ਸਾਬਤ ਕੀਤਾ ਜਾਵੇ। ਹੁਣ ਕਪੂਰਥਲੇ 'ਚ ਗ੍ਰੀਨ ਐਵੇਨਿਊ ਜਿਸ ਦੀ ਗਨੀਵ ਕੌਰ ਮਜੀਠੀਆ ਦੇ ਵਿੱਚ 25% ਸ਼ੇਅਰ ਦੀ ਗੱਲ ਕਰਦੇ ਨੇ, ਕਪੂਰਥਲੇ ਦੇ ਵਿੱਚ ਉਹ ਕਹਿੰਦੇ ਕਾਫੀ ਦੇਰ ਪਹਿਲਾਂ ਇਸ ਮਾਮਲੇ ਵਿੱਚ ਸਮਨਿੰਗ ਕਰਵਾਈ ਗਈ ਸੀ, ਕਾਫੀ ਕੁਛ ਹੋਇਆ ਸਾਜ਼ਿਸ਼ ਤਹਿਤ, ਪਰੰਤੂ ਸਾਰਾ ਕੁਝ ਝੂਠਾ ਸਾਬਤ ਹੋ ਚੁੱਕਾ ਪਹਿਲਾਂ ਹੀ, ਤੇ ਐਸੀ ਕੋਈ ਗੱਲ ਹੀ ਨਹੀਂ, ਗਨੀਵ ਕੌਰ ਮਜੀਠੀਆ ਦੇ ਨਾਂ ਤੇ ਐਸਾ ਕੁਝ ਵੀ ਨਹੀਂ ਹੈ। ਕਹਿੰਦੇ ਜਿਸ ਸੈਨਿਕ ਫਾਰਮ ਦੀ ਗੱਲ ਵਿਜੀਲੈਂਸ ਕਰ ਰਹੀ, ਜਿਸ ਸੈਨਿਕ ਫਾਰਮ ਦੀ ਪੰਜਾਬ ਸਰਕਾਰ ਗੱਲ ਕਰ ਰਹੀ ਹੈ, ਉਹ ਕਹਿੰਦੇ ਐਸਾ ਕੋਈ ਸੈਨਿਕ ਫਾਰਮ ਨਹੀਂ। ਹਾਂ, ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ ਹੈ, ਸੈਨਿਕ ਫਾਰਮ ਪਿਤਾ ਜੀ ਦੇ ਘਰ ਨੂੰ ਕਿਹਾ ਜਾਂਦਾ। ਸਾਰੇ ਐਡਰੈਸ ਨੇ ਮਜੀਠੀਆ ਦੇ, ਸਾਰੇ ਐਡਰੈਸ ਨੇ ਪਰਿਵਾਰ ਦੇ, ਉਹ ਸਾਰੇ ਸੈਨਿਕ ਫਾਰਮ ਦੇ ਨੇ। ਜੇ ਘਰ ਦੇ ਮਾਮਲੇ ਨੂੰ ਵੀ ਪ੍ਰਚਾਰਨ ਤੇ ਪ੍ਰਸਾਰਨ ਦੇ ਯਤਨ ਕੀਤੇ ਜਾ ਰਹੇ ਨੇ, ਫਿਰ ਅਸੀਂ ਕੀ ਕਰ ਸਕਦੇ ਹਾਂ? ਸੈਨਿਕ ਫਾਰਮ ਤੋਂ ਬਾਅਦ ਉਹ ਕਹਿੰਦੇ ਜਿਹੜਾ ਕੁਝ ਚੈਨਲ, ਜਿਹੜਾ ਕੁਝ ਸਰਕਾਰ ਕਰ ਰਹੀ ਹੈ, ਸਰਕਾਰਾਂ ਕਹਿੰਦੀਆਂ ਨੇ ਕਿ bikramsinghmajithia ਦੀ ਜਾਇਦਾਦ ਜ਼ਬਤ ਕਰਨ ਦੇ ਹੁਕਮ ਕੀਤੇ ਗਏ ਨੇ, bikramsinghmajithia ਦੇ ਖਿਲਾਫ ਇਹ ਕਾਰਵਾਈ ਹੋ ਗਈ ਹੈ। ਕਹਿੰਦੇ ਉਹ ਸਾਰੇ ਚੈਨਲ ਤੇ ਉਹ ਸਾਰੇ ਲੋਕ ਮਾਨਹਾਨੀ ਲਈ ਤਿਆਰ ਰਹਿਣ, ਕਿਉਂਕਿ ਅਜਿਹਾ ਕੁਝ ਨਹੀਂ। ਹਾਂ, ਸਰਕਾਰ ਜਾਂ ਅਜਿਹਾ ਕੁਝ ਅਦਾਲਤ ਕਰੇ, ਆਰਡਰ ਕਰੇ, ਉਹ ਜ਼ਰੂਰ ਸਫੀਸ਼ੀਐਂਟ ਹੋ ਸਕਦਾ, ਪਰ ਅਜਿਹਾ ਬਿਨਾਂ ਕਿਸੇ ਤੱਥਾਂ ਤੋਂ ਅੱਜ ਪ੍ਰਚਾਰਿਆ ਜਾ ਰਿਹਾ bikramsinghmajithia ਦੇ, ਐਸਾ ਕੁਝ ਵੀ ਨਹੀਂ। ਉਹ ਕਹਿੰਦੇ ਥੋੜ੍ਹਾ ਸਮਾਂ ਦਿਓ ਸਾਨੂੰ, ਦੁੱਧ ਦਾ ਦੁੱਧ ਤੇ ਪਾਣੀ ਕਰਨ ਵਿੱਚ ਸਮਾਂ ਲੱਗੇਗਾ ਤੇ bikramsinghmajithia ਦੀ ਅਗਲੀ ਪੇਸ਼ੀ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਵੇਗਾ। ਜਿਸ ਤਰ੍ਹਾਂ ਅਰਸ਼ਦੀਪ ਸਿੰਘ ਕਲੇਰ ਨੇ ਅੱਜ ਤੱਥ ਪੇਸ਼ ਕੀਤੇ ਨੇ, ਇਹਦੇ ਮੁਕਾਬਲੇ ਜਦੋਂ ਅਸੀਂ ਖੜ੍ਹਦੇ ਹਾਂ, ਵੇਖਦੇ ਹਾਂ, ਸੋਚਦੇ ਹਾਂ ਕਿ ਫਿਰ ਐਡਾ ਵੱਡਾ ਤਾਮਝਾਮ ਸਰਕਾਰ ਵੱਲੋਂ ਕਿਵੇਂ ਬੁਣਿਆ ਜਾ ਰਿਹਾ ਹੈ। ਐਸਾ ਤੇ ਨਹੀਂ ਕਿ ਸਰਕਾਰ ਬਿਲਕੁਲ ਹੀ ਤੱਥਾਂ ਤੋਂ ਰਹਿਤ ਤੇ ਬਿਲਕੁਲ ਹੀ ਜ਼ੀਰੋ ਤੇ ਖੜ੍ਹੀ ਹੋਵੇ। ਸਰਕਾਰ ਦੇ ਪੱਲੇ ਤਾਂ ਕੁਝ ਨਾ ਕੁਝ ਜ਼ਰੂਰ ਹੋਵੇਗਾ। ਸਰਕਾਰ ਦੀ ਵਿਜੀਲੈਂਸ ਏਜੰਸੀ ਜਾਂ ਹੋਰ ਏਜੰਸੀ ਹੈ ਜਿਹੜੀ ਜਾਂਚ ਕਰ ਰਹੀਆਂ ਏਜੰਸੀਆਂ ਨੇ, ਉਹ ਜ਼ਰੂਰ ਇਸ ਮਾਮਲੇ 'ਚ ਕੁਝ ਨਾ ਕੁਝ ਤਾਂ ਪੱਲੇ ਰੱਖੀ ਬੈਠੀਆਂ ਹੋਣਗੀਆਂ। ਇਹ ਸਵਾਲ ਬਹੁਤ ਵੱਡਾ ਹੈ ਤੇ ਇਹ ਸਵਾਲ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਰਸ਼ਦੀਪ ਸਿੰਘ ਕਲੇਰ ਦੇ ਜਦੋਂ ਅਸੀਂ ਬਿਆਨ ਸੁਣਦੇ ਹਾਂ ਤੇ ਸਰਕਾਰ ਵੱਲੋਂ ਜਿੱਡੇ ਜਿੱਡੇ ਦਾਅਵੇ ਸੁਣਦੇ ਹਾਂ, ਇਹਦੇ ਵਿਚਾਲੇ ਵਿਚਾਲੇ ਸਾਈਨ ਆਫ ਇੰਟਰੋਗੇਸ਼ਨ ਹੈ, ਸਵਾਲੀਆ ਚਿੰਨ੍ਹ ਹੈ। ਤੇ ਇਹ ਸਵਾਲੀਆ ਚਿੰਨ੍ਹ ਆਉਣ ਵਾਲੇ ਦਿਨਾਂ ਵਿੱਚ ਥੋੜ੍ਹਾ ਥੋੜ੍ਹਾ ਧੁੰਦ ਆ ਜਿਹੜੀ ਉਹ ਤੋਂ ਹਟਦੀ ਜਾਵੇਗੀ ਤੇ ਸਾਰਾ ਕੁਝ ਸਾਹਮਣੇ ਆਉਂਦਾ ਜਾਵੇਗਾ। ਤੇ ਫਿਲਹਾਲ ਅਰਸ਼ਦੀਪ ਸਿੰਘ ਕਲੇਰ ਨੇ ਇੱਕ ਧੁੰਦ ਚੱਕਣ ਦਾ ਯਤਨ ਕੀਤਾ ਹੈ ਤੇ ਆਖਿਆ ਹੈ ਕਿ bikramsinghmajithia ਦੇ ਖਿਲਾਫ ਕੁਝ ਵੀ ਨਹੀਂ ਤੇ ਸਾਰਾ ਕੁਝ ਅਸੀਂ ਸਾਬਤ ਕਰਕੇ ਦਿਖਾਵਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।